ਬਸ ਮੈਂ ਤਾਂ ਬਣਾ ਲਈ ਇੱਕ।
ਹੁਣ ਬਣਾ ਬਣਾ ਲਾ ਅੱਧੇ ਘੰਟੇ ਦੀ।
ਹਮ,
ਉਹ ਤੈਨੂੰ ਕਿਸੇ ਨਹੀਂ ਕਹਿਣਾ।
ਪਰੇ ਪਰੇ ਪਰੇ।
ਉਹ ਬੱਬਾ ਤੇਰਾ ਗਲਤ ਬਣਾਇਆ ਹੋਇਆ।
ਚਲ ਕੋਈ ਨਾ।
ਤੀਨਾ ਦਹੀ ਆ। ਚੈਨਲ ਦਾ ਨਾਮ ਤਾਂ ਨਹੀਂ
ਮੈਂ ਲਿਖਾਂ।
ਦੇਣਾ।
ਵਾਓ, ਮੇਰੇ ਵਾਲ ਬਣਾ। ਵਾਓ ਵਾਓ, ਹੱਥ ਕਰਾਤੀ ਓਏ।
ਆਟਰ ਆ ਮੈਂ ਆਟਰ।
ਵਾਓ, ਘੈਂਟ ਆ ਏ।
ਆ ਬੈਠਾ ਆਟਰ, ਸਾਡਾ ਆਟਰ।
ਲੈ ਚੱਕ ਲੈ, ਜੇ ਬਣਾਉਣਾ ਬਣਾ ਲਾ, ਹਿੰਮਤ ਕਰ, ਹਿੰਮਤ ਕਰ।
ਮੈਂ ਲਿਖਿਆ ਘੈਂਟ ਆ ਨਾ, ਘੈਂਟ ਬਣਿਆ। ਤੇ ਰੱਖ ਮੁੰਡੀ ਵੱਧ ਵਧੀਆ ਕਿ ਪੰਜਾਬ ਵੱਧ ਵਧੀਆ?
ਮੁੰਡੀ।
ਉਹ ਛੇਤੀ ਕਰ ਜੇ ਬਣਾਉਣੀ ਆ।
ਮੁੰਡੀ।
ਗਲਤ ਨਿਕਲ ਗਿਆ ਮੂੰਹ ਚੋਂ। ਪੰਜਾਬ ਜ਼ਿਆਦਾ ਵਧੀਆ, ਜੇ ਪੰਜਾਬ ਆ ਤਾਂ ਆਪਾਂ।
ਦੋਨੇ। ਹਾਂ, ਜੇ ਪੰਜਾਬ ਆ ਤਾਂ ਮੁੰਡੀ ਆ, ਜੇ ਆਪਾਂ ਤਾਂ ਮੁੰਡੀ ਆ।
ਚੱਲ ਭਾਈ, ਉੱਠ ਖੜ ਹੁਣ ਦੇ।
ਕਬਰ ਛੋਟਾ ਨਹੀਂ
ਚਲੋ ਰਲਾ ਲਓ ਭਾਈ,
ਕੀ ਕਰਦੇ?
ਰਲਾ ਦੋ, ਰਲਾ ਦੋ।
ਪੰਜਾਬ ਇਦਾਂ ਹੀ ਪੈਂਦਾ। ਪੰਜਾਬ।
ਲੋਕਾਂ ਨੇ ਤੀਜਾ ਤੀਜਾ ਰਿਓ ਪਾਤਾ, ਆਪਾਂ ਪਹਿਲਾਂ ਪਾਉਣਾ
ਕੋਈ
ਹਨਾ।
ਵਧੀਆ, ਜਿਵੇਂ ਫਸਲ ਲੱਗੀ ਆਪਣੇ ਰਿਓ ਪਾਉਣਾ, ਰਿਓ ਕਿਹੜਾ ਪਹਿਲੀ ਪਾਉਂਦੀ ਤੂੰ ਕੱਖਾ।
ਹੂੰ, ਵਧਾਈਆਂ ਤੁਹਾਨੂੰ,
ਵਧਾਈਆਂ ਜੀ, ਹੈਪੀ ਵਧਾਈਆਂ।
ਹੈਪੀ ਕਾਹਦੀਆਂ ਇਹ ਤਾਂ ਪੁੱਛਿਆ ਹੀ ਨਹੀਂ। ਤੁਹਾਨੂੰ ਪਤਾ ਹੀ ਆ, ਤੁਹਾਨੂੰ ਰੋਜ਼ ਵਧਾਈਆਂ ਮਿਲਦੀਆਂ ਰਹਿੰਦੀਆਂ ਨੇ। ਇਹ ਤਾਂ ਹੁਣ ਡੇਲੀ ਦਾ ਹੋ ਗਿਆ ਨਾ, ਡੇਲੀ ਵਧਾਈਆਂ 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 ਤੁਹਾਨੂੰ ਉਹਦੀਆਂ ਨੇ ਵੀ ਤੁਸੀਂ ਆਪਦੀ ਫਸਲ ਦੇ ਵਿੱਚ ਪਹਿਲੀ ਖਾਦ ਪਾਉਣ ਲੱਗੇ ਹੋ।
ਯਾਰ,
ਚੀਨੀ ਛੋਟੇ ਹੁੰਦੇ ਸਾਡੇ ਵਰਗੇ ਨੂੰ ਚੀਨੀ ਉਹ ਕਹਿ ਦਿੰਦੇ ਸੀ, ਇੰਨੀ ਚੀਨੀ।
ਜਦੋਂ ਚੀਨੀ ਜੀ ਸਰਕਾਰੀ ਉਹ ਚੋਂ ਮਿਲਣੀ ਟੀਪੂ ਜਾਂ ਉਹਨੇ ਪਾਣੀ ਪਾ ਦੇਣਾ ਬੋਰੀ 'ਚ।
ਹਾਂ ਹਾਂ, ਬੋਰੀ 'ਚ ਬਣ
ਆਹੋ, ਉਹ ਵਜਨ ਵੱਧ ਜਾਵੇ, ਵਜਨ ਵੱਧ ਜਾਵੇ।
ਹੈਂ ਗਿੱਲੀ ਚੀਨੀ ਕਾਹਤੇ ਦਿੰਦੇ?
ਉਹ ਮੈਂ ਇਹ ਗਿੱਲੀ ਕਰ ਮਗਰ ਉਹ ਬਥੇਰੀ ਗਿਣਤੀ ਆ।
ਡੀਪੂ ਚੋਂ ਚੀਨੀ ਤੁਸੀਂ ਲਿਆਂਦੇ ਰਹੇ ਹੋਵੋਗੇ ਹਨਾ? ਉਦੋਂ ਤਾਂ ਹਾਂ, ਉਦੋਂ ਤਾਂ ਲੈ ਕੇ ਆਉਂਦੇ ਹੁੰਦੇ ਸੀਗੇ। ਰਾਸ਼ਨ ਕਾਰਡ ਤੇ ਮਿਲਦੀ ਹੁੰਦੀ ਸੀ ਹਨਾ?
ਨਹੀਂ, ਮੂੰਹ ਦਿਖਾ ਕੇ ਮਿਲ ਜਾਂਦੀ।
ਮੂੰਹ ਦਿਖਾ ਕੇ ਨਹੀਂ, ਫਿੰਗਰ ਪ੍ਰਿੰਟ ਲਾ ਕੇ ਮਿਲ ਜਾਂਦੇ ਉਦੋਂ, ਜੇ ਫਿੰਗਰ ਪ੍ਰਿੰਟ ਲੱਗਦੇ ਹੁੰਦੇ।
ਉਹ ਠੀਕ ਆ ਪਿੰਡ ਦਾ ਘਿਓਰ। ਉਹ ਮੈਂ ਕਹਿਣਾ ਵੀਰੇ ਇਹ ਵੀ ਗਿੱਲੀ ਕਾਤੇ ਉਹ ਮਗਰੋਂ ਹੀ ਭਾਈ ਮੀਂਹ ਪੈ ਗਿਆ ਸੀ, ਐ ਹੋ ਗਿਆ ਸੀ।
ਹੂੰ। ਹੈਂ?
ਮੈਂ ਕਿਹਾ ਤੂੰ ਵਜਨ ਵਧਾਉਣਾ,
ਵਜਨ ਵਧਾਉਣਾ।
ਜੇ ਤੇਲ ਲੈ ਕੇ ਆਉਣਾ ਉਹਨੇ ਐ ਭਰ ਦੇਣੀ ਉੱਤੇ ਤੱਕ ਚਾਰ ਲੀਟਰ ਦੇ ਤੇਲ, ਪੰਜ ਦਾ ਜ਼ਿਆਦਾ ਦੇਈ ਜਾਂਦਾ ਸੀ ਮਿੱਟੀ ਦਾ ਤੇਲ।
ਮਿੱਟੀ ਦਾ, ਹਾਂ, ਇੱਕ ਮਿੱਟੀ ਦਾ ਤੇਲ ਮਿਲਦਾ ਹੁੰਦਾ ਸੀ, ਇੱਕ ਮਿਲਦਾ ਹੁੰਦਾ ਸੀ ਆ ਇਹਦਾ ਅਹ ਚੀਨੀ। ਹੋਰ ਤਾਂ ਨਹੀਂ ਕੁਝ ਮਿਲਦਾ ਹੁੰਦਾ?
ਉਹ ਕੀ ਮਿਲਣਾ।
ਫ੍ਰੀ ਹੁੰਦਾ ਸੀ ਜਾਂ ਪੈਸੇ ਲੱਗਦੇ ਹੁੰਦੇ ਸੀ?
ਹਮ, ਜਦ ਦੋ ਦੋ ਰੁਪਈਏ ਕਿੱਲੋ ਨੂੰ ਮਿਲਦੇ ਹੁੰਦੇ ਸੀ।
ਅੱਛਾ ਜੀ।
ਦਸ ਬਾਰਾਂ ਕੁ ਰੁਪਈਏ।
ਲੋ ਮੈਂ ਹਾਲੇ ਕੰਮ ਕਰਨਾ। ਮਿੱਟੀ ਉਹ ਮਿੱਟੀ ਸਾਡੇ ਘਰੇ ਅੱਜ ਸਾਰੇ ਕਿਤੇ, ਅੰਦਰ ਵੀ ਆ। ਆਹ ਦੇਖੋ ਲਓ, ਇੱਥੋਂ ਗੱਡੀ ਕੱਢੀ ਆ, ਇੰਨੀ ਮਿੱਟੀ ਆ ਦੇਖੋ। ਤੇ ਗੱਡੀ ਆ ਚੌਕੜੇ, ਮੇਰਾ ਹਾਲੇ ਬਾਹਰੋਂ ਵੀ ਸੁੰਬਰਨ ਵਾਲਾ ਪਿਆ। ਗੱਡੀ ਦੇਖੋ ਕਿੰਨੀ ਲਿਬੜੀ। ਗੱਡੀ ਨੂੰ ਤਾਂ ਬਾਹਲਾ ਮਿੱਟ ਘੱਟ ਚੜਿਆ ਹੋਇਆ, ਬਾਹਲਾ ਜ਼ਿਆਦੇ।
ਕੋਈ ਨਾ, ਤਾਂ ਮਿੱਟੀ ਦੇ ਆਉਂਦੇ ਤਾਂ
ਦੋ ਕਿਲੋ ਮਿੱਟੀ ਇੱਕ ਟਾਇਰ 'ਚ ਤਾਂ ਮੇਰੇ ਖਿਆਲ ਨਾਲ ਹੈਗੀ ਆ ਸੱਤ ਅੱਠ ਕਿਲੋ ਮਿੱਟੀ ਵੱਧੇ ਆ। ਚੱਲ ਚਾਹ ਲਿਆ ਕੇ ਦੇਵਾਂ।
ਕਹਿ ਕਹਿ ਹਜ਼ਾਰ ਦੀ ਹੋਈ।
ਹਮ, ਮਿੱਟੀ ਕਿਆ ਹਜ਼ਾਰ ਦੀ ਮਿੱਟੀ, ਮਿੱਟੀ ਕਿਆ ਹਜ਼ਾਰ ਦੀ ਹੋ ਗਈ? ਮਿੱਟੀ ਤਾਂ ਮਿੱਟੀ ਹੋਈ ਆ। ਜਿਹਾਰ ਨੂੰ ਅੱਜ ਕਹਿੰਦੇ ਸੀ ਛੁੱਟੀ ਕਰਾਵਾਂਗੇ ਫੇਰ ਵੀ, ਪਰ ਉਹਨੂੰ ਗੱਡੀ 'ਚ ਵਿਚਾਰੇ ਨੂੰ ਛੱਡ ਆਂਦਾ।
ਲੋ ਘਰੇ ਰੌਲੇ ਪਾਉਂਦੇ ਨੇ
ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਗੱਡੀ ਛੱਡ ਕੇ ਆਵਾਂਗੇ। ਘਰੇ ਭਾਈ ਨਾਲੇ ਫੋਨ ਦੇਖੀ ਜਾਂਦੇ ਆ, ਨਾਲੇ ਰੌਲਾ ਰੱਪਾ ਵੱਧ ਪਾਉਂਦੇ ਆ।
ਨਾ ਟੈਸਟ ਦੀ ਉਹਦਾ।
ਆਹ ਨਾਲ ਟੈਸਟ ਹੋਣੇ ਆ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਪਲੀਜ਼ ਮੇਰੀ ਰਿਕੁਐਸਟ ਆ, ਜੇਕਰ ਚੈਨਲ ਤੇ ਪਹਿਲੀ ਵਾਰੀ ਆਉਂਦੇ ਨੇ ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਹਾਈਪ ਕਰਨਾ ਨਾ ਭੁੱਲਿਆ ਕਰੋ, ਹਾਈਪ ਜ਼ਰੂਰ ਕਰ ਦਿਆ ਕਰੋ। ਠੀਕ ਆ ਜੀ। ਤੇ ਹੋਰ ਤੁਸੀਂ ਸੁਣਾਓ ਕੀ ਹਾਲ ਚਾਲ ਨੇ? ਮੀਂਹ ਕੱਲ ਸਾਡੇ ਬਹੁਤ ਵਧੀਆ ਪੈ ਗਿਆ ਤੇ ਅੱਜ ਵੀ ਬੱਦਲ ਬਣਿਆ ਹੋਇਆ, ਬਟ ਮੀਂਹ ਨਹੀਂ ਪਿਆਗਾ। ਹੈਗਾ ਤਾਂ ਹੈਗਾ, ਮੀਂਹ ਮੂੰਹ ਨਹੀਂ ਪਿਆ। ਤੇ ਇੱਕ ਦਿਨ ਮੀਂਹ ਪਵੇ, ਦੂਜੇ ਦਿਨ ਕੰਮ ਵਧ ਹੀ ਜਾਂਦਾ, ਇਹ ਨੈਚੁਰਲੀ ਜੀ ਗੱਲ ਆ ਹਨਾ। ਦੂਜੇ ਦਿਨ ਸਫਾਈਆਂ ਵੱਧ ਜਾਂਦੀਆਂ ਨੇ ਤੇ ਬਹੁਤ ਸਾਰਾ ਕੰਮ ਵੱਧ ਜਾਂਦਾ। ਜਿਵੇਂ ਤੁਸੀਂ ਦੇਖ ਹੀ ਲਿਆ, ਅੱਜ ਇਹਨਾਂ ਨੇ ਖਾਦ ਖੁਦ ਪਾਤੀ ਹਨਾ, ਝੋਨੇ ਦੇ ਵਿੱਚ ਖਾਦ ਪਾਤੀ। ਤੇ ਫੇਰ ਕੰਮ ਥੋੜਾ ਜਿਹਾ ਅੱਜ ਮੇਰਾ ਲੇਟ ਹੋ ਗਿਆ ਸੀ। ਤੇ ਹੁਣ ਮੈਂ ਕੱਪੜੇ ਧੋਣੇ ਨੇ, ਟਾਈਮ ਆ ਜਿਹੜਾ ਡੇਢ ਵੱਜ ਗਿਆ। ਮੁੰਡਾ ਮੈਨੂੰ ਕਿਤੇ ਜਾਣ ਨੂੰ ਕਹੀ ਜਾਂਦਾ ਸੀਗਾ, ਉਹ ਪਤਾ ਨਹੀਂ ਰੁੱਸ ਗਿਆ ਹੁਣ, ਪਤਾ ਨਹੀਂ ਕੀ ਹੋ ਗਿਆ। ਉਹ ਮੈਨੂੰ ਕਹਿੰਦਾ ਚੱਲ ਚੱਲ ਚੱਲ, ਸਾਢੇ ਬਾਰਾਂ ਵਜੇ ਦਾ ਟਾਈਮ ਦਿੱਤਾ ਸੀ, ਚੱਲ ਤਿਆਰ ਹੋ ਜਾ। ਮੈਂ ਕਿਹਾ ਵੀ ਮੈਂ ਹਾਲੇ ਨਹੀਂ ਜਾਣਾ, ਮੈਂ ਕੱਪੜੇ ਧੋ ਕੇ ਜਾਊਂਗੀ ਹਨਾ। ਤੇ ਇੱਕ ਰੋਜ਼ ਇੱਕ ਤੁਹਾਨੂੰ ਮੈਂ ਗੱਲ ਦੱਸਾਂ, ਮੈਂ ਅੱਕੀ ਪਈ ਆਂ ਇਸ ਗੱਲ ਤੋਂ ਹਨਾ, ਬੜਾ ਦੁਖੀ ਆ ਮੈਂ ਇਸ ਗੱਲ ਤੋਂ। ਮੈਨੂੰ ਤੁਸੀਂ ਸਲਾਹ ਦਿਓ ਕੀ ਕਰਾਂ ਮੈਂ, ਬੜਾ ਜ਼ਿਆਦਾ ਵੀ। ਸਵੇਰੇ ਸਵੇਰੇ ਰੋਟੀ ਜਦੋਂ ਮੈਂ ਜਹਾਰ ਦੀ ਸੱਤ ਵਜੇ ਰੋਟੀ ਬਣਾਉਣੀ ਆ, ਕਈ ਵਾਰੀ ਸੱਤ ਛੇ ਵੱਜ ਗਏ ਪਚਵੰਜਾ ਮਿੰਟ ਤੇ ਉਹਦੀ ਰੋਟੀ ਬਣਾਉਣ ਲੱਗਦੀ ਆ ਮੈਂ। ਕਈ ਭੈਣਾਂ ਨੇ ਇੱਦਾਂ ਵੀ ਜਿਹੜੀਆਂ ਬੱਚਿਆਂ ਦੇ ਸੁੱਤੇ ਪਏ ਤੇ ਟਿਫਨ ਤਿਆਰ ਕਰ ਦਿੰਦੀਆਂ ਨੇ। ਕਈ ਨੇ, ਕਈਆਂ ਦੇ ਬੱਚੇ ਪੜ੍ਹ ਹਟੇ, ਉਹਨਾਂ ਨੂੰ ਮੈਂ ਚੰਗੀ ਤਰ੍ਹਾਂ ਜਾਣਦੀ ਹਾਂ, ਨੇੜਿਓਂ ਵੀ ਜਾਣਦੀ ਹਾਂ। ਉਹਨਾਂ ਨੇ ਟਿਫਨ ਤਿਆਰ ਕਰਦੇ ਹੋਏ ਨੇੜਿਓਂ ਵੀ ਦੇਖਿਆ ਹੋਇਆ ਵੀ ਉਹ ਬੱਚਿਆਂ ਨੂੰ ਪਹਿਲਾਂ ਬਾਅਦ 'ਚ ਜਗਾਉਂਦੀਆਂ ਨੇ। ਪਹਿਲਾਂ ਮਤਲਬ ਆਪਦੀ ਚਾਹ ਦੁੱਧ ਬਣਾ ਲੈਣਾ, ਬੱਚਿਆਂ ਦਾ ਬਣਾ ਲੈਣਾ, ਆਪਦਾ ਬਣਾ ਲੈਣਾ, ਨਾਲ ਦੀ ਨਾਲ ਬੱਚਿਆਂ ਦੇ ਟਿਫਨ ਪੈਕ ਕਰ ਦੇਣੇ ਆ। ਵੀ ਜਾਣੀ ਕਿ ਬੱਚਿਆਂ ਦੇ ਸੁੱਤੇ ਪਏ ਪਏ ਟਿਫਨ ਜਿਹੜਾ ਆ ਉਹ ਪੈਕ ਹੋ ਜਾਂਦਾ। ਤੇ ਮੈਂ ਕਦੇ ਵੀ ਇੱਦਾਂ ਨਹੀਂ ਕੀਤਾ ਹੈਗਾ, ਕਦੇ ਵੀ ਨਹੀਂ ਇੱਦਾਂ ਕੀਤਾ ਵੀ ਮੈਂ ਬੱਚਿਆਂ ਨੂੰ ਤਿਆਰ ਕਰਨ ਤੋਂ ਪਹਿਲਾਂ ਮੈਂ ਬੱਚਿਆਂ ਦਾ ਟਿਫਨ ਪੈਕ ਕਰਤਾ ਹੋਵੇ। ਮੈਂ ਹਮੇਸ਼ਾ ਪਹਿਲਾਂ ਇਹਨਾਂ ਨੂੰ ਤਿਆਰ ਕਰਦੀ ਹਾਂ ਤੇ ਉਸ ਤੋਂ ਬਾਅਦ ਫੇਰ ਟਿਫਨ ਜਿਹੜਾ ਮੈਂ ਤਿਆਰ ਕਰਦੀ ਹਾਂ। ਤੇ ਇਹ ਗੱਲ ਹੋ ਗਈ ਟਿਫਨ ਦੀ। ਤੇ ਮੈਂ ਜਹਾਨ ਨੂੰ ਪਹਿਲਾਂ ਪਰੌਠਾ ਖਾਣ ਨੂੰ ਦੇ ਦਿੰਦੀ ਹਾਂ ਬਣਾ ਕੇ, ਤੇ ਉਹ ਨਾਲ ਦੀ ਨਾਲ ਖਾ ਲੈਂਦਾ ਤੇ ਅਗਲਾ ਪਰੌਠਾ ਉਹਦੇ ਟਿਫਨ ਦੇ ਵਿੱਚ ਚਲ ਜਾਂਦਾ, ਉਹ ਇੱਕੋ ਹੀ ਪਰੌਠਾ ਲੈ ਕੇ ਜਾਂਦਾ। ਚਲੋ ਜਹਾਰ ਦੀ ਤਾਂ ਸਾਡੇ ਦੀ ਹੋ ਜਾਂਦੀ ਹੈ ਰੋਟੀ ਸੱਤ ਵਜੇ ਨੂੰ, ਸੱਤ ਵੱਜ ਕੇ ਦੋ ਤਿੰਨ ਮਿੰਟ ਤੇ ਉਹਦੀ ਰੋਟੀ ਰੈਡੀ, ਜੁਝਾਰ ਰੈਡੀ ਪੂਰਾ। ਉਹ ਸਾਢੇ ਸੱਤ ਜਾਵੇ, ਉਹ ਸਵਾ ਸੱਤ ਜਾਵੇ, ਉਹ ਉਹਦੀ ਮਰਜ਼ੀ ਹੈ ਨਾ। ਤੇ ਜਹਾਰ ਦੇ ਡੈਡੀ ਦੀ ਵੀ ਰੋਟੀ ਜਦੋਂ ਮਰਜ਼ੀ ਬਣਾ ਕੇ ਰੱਖ ਦਿਓ। ਜਿਹੜੀ ਗੱਲ ਤੋਂ ਮੈਂ ਦੁਖੀ ਆ ਨਾ, ਮੈਂ ਉਹ ਤੁਹਾਨੂੰ ਦੱਸਦੀ ਆ ਵੀ ਮੇਰਾ ਵੱਡਾ ਮੁੰਡਾ ਭਾਈ ਰੋਟੀ ਉਹਨੇ ਤਵੇ ਤੋਂ ਲੈਂਦੀ ਲੈਂਦੀ ਖਾਣੀ ਆ, ਤੇ ਉਹੀ ਸੁਭਾਅ ਤਾਂ ਮੇਰਾ ਵੀ ਉਹੀ ਆ। ਹੁਣ ਉਹਨੂੰ ਵਿਚਾਰੇ ਨੂੰ ਇਕੱਲੇ ਨੂੰ ਦੋਸ਼ ਆ ਵੀ ਖਾਣੀ ਤਾਂ ਮੈਂ ਵੀ ਨਹੀਂ ਠੰਡੀ ਰੋਟੀ। ਜੇ ਮੈਂ ਆਪਦੀ ਕਈ ਵਾਰੀ ਰੋਟੀ ਬਣਾ ਕੇ ਰੱਖ ਲੈਂਦੀ ਹੁੰਦੀ ਆ ਹਨਾ, ਵੀ ਜਿਵੇਂ ਮੈਂ ਇਹਨਾਂ ਦੀਆਂ ਚਾਰ ਪੰਜ ਰੋਟੀਆਂ ਬਣਾ ਕੇ ਰੱਖਦੀ ਹਾਂ, ਨਾਲ ਮੈਂ ਦੋ ਆਪਣੀਆਂ ਵੀ ਬਣਾ ਕੇ ਰੱਖ ਲੈਂਦੀ ਹਾਂ। ਉਹ ਮੇਰੇ ਤੋਂ ਖਾਧੀ ਨਹੀਂ ਜਾਂਦੀ, ਮੂੰਹ 'ਚ ਖੁੱਲੂਗੀ ਠੰਡੀ ਜਿਹੀ ਰੋਟੀ, ਜੇ ਦੁਬਾਰਾ ਵੀ ਗਰਮ ਕਰੋ ਸਵਾਦ ਨਹੀਂ ਆਉਂਦਾ ਹਨਾ, ਵਧੀਆ ਨਹੀਂ ਲੱਗਦੀ ਜਾਣੀ, ਬਸ ਗੱਲ ਖਤਮ, ਵਧੀਆ ਨਹੀਂ ਲੱਗਦੀ ਠੰਡੀ ਰੋਟੀ।
ਤੇ ਫੇਰ ਮੈਂ ਆਪਦੀ ਵੀ ਨਹੀਂ ਬਣਾਉਂਦੀ ਵੀ ਚਲੋ ਬਣਾਉਣੀ ਤਾਂ ਹੈਗੀ ਬ- ਬੇਟੇ ਦੀ ਰੋਟੀ, ਵੀ ਉਹਦੇ ਨਾਲ ਮੈਂ ਆਪਦੀ ਬਣਾ ਦੂੰ। ਤੇ ਉਹ ਇਹੋ ਜਿਹਾ ਬੰਦਾ ਨਾ, ਜੇ ਉਹ ਬਾਰਾਂ ਵਜੇ ਰੋਟੀ ਖਾਣੀ ਆ ਤਾਂ ਉਹਨੇ ਬਾਰਾਂ ਵਜੇ ਹੀ ਰੋਟੀ ਪਕਵਾਉਣੀ ਆ, ਹਨਾ। ਇਹ ਨਹੀਂ ਹੈਗਾ ਵੀ ਮੈਂ ਰੋਟੀ ਪਹਿਲਾਂ ਪਕਾ ਦੂੰਗੀ। ਤੁਸੀਂ ਮੈਨੂੰ ਇਹ ਗੱਲ ਦਾ ਤਰੀਕਾ ਦੱਸਿਓ ਕੋਈ ਵੀ ਮੈਂ ਉਹਨੂੰ ਕਿਵੇਂ ਕੀ ਕਰਾਂ ਉਹਦਾ ਵੀ ਉਹ ਰੋਟੀ ਜਲਦੀ ਖਾ ਲਿਆ ਕਰੇ ਤੇ ਮੈਂ ਵੀ ਜਲਦੀ ਫ੍ਰੀ ਹੋ ਜਾਇਆ ਕਰਾਂ। ਮੇਰੀ ਰੋਜ਼
ਕੁੱਟ ਕੇ ਸੁਧਾਰੀਏ, ਕਿਵੇਂ ਸੁਧਾਰੀਏ?
ਇਹ ਇਹ ਕਹਿੰਦੇ ਨੇ, ਕਹਿੰਦੇ ਤੂੰ ਰੋਟੀ ਪਕਾ ਕੇ ਰੱਖ ਦਿਆ ਕਰ, ਇੱਕ ਦਿਨ ਨਹੀਂ ਖਾਊ, ਦੋ ਦਿਨ ਨਹੀਂ ਖਾਊ, ਤੀਜੇ ਦਿਨ ਆਪੇ ਖਾਊਗਾ। ਫਿਰ ਵੀ ਮੇਰਾ ਮੇਰੇ ਤੋਂ ਆਪ ਤੋਂ ਨਹੀਂ ਖਾਧੀ ਜਾਂਦੀ, ਮੈਂ ਮੈਂ ਕੀ
ਵਧੀਆ, ਤੀਜੇ ਦਿਨ ਆਪੇ ਖਾ ਲੈਣੀ।
ਮੈਂ ਤੋਂ ਆਪ ਤੋਂ ਨਹੀਂ ਖਾਧੀ ਜਾਂਦੀ, ਦੋਸ਼ ਤਾਂ ਉਹਨੂੰ ਵਿਚਾਰੇ ਨੂੰ ਇਕੱਲੇ ਨੂੰ ਲਾਇਆ ਹੋਇਆ ਹਨਾ।
ਕਹਿੰਦਾ ਮੈਂ ਪਕਾ ਕੇ ਰੱਖੂ, ਫਿਰ ਨਾ ਖਾਇਓ।
ਫੇਰ ਤਾਂ ਕੋਈ ਗੱਲੇ ਨਹੀਂ ਲੱਗਾ ਤੇ ਮੈਂ ਪਕਾ ਕੇ ਰੱਖੂ, ਫਿਰ ਤੁਸੀਂ ਖਾਇਓ ਨਾ, ਫੇਰ ਤਾਂ ਕੋਈ ਗੱਲੇ ਨਹੀਂ। ਫੇਰ ਤਾਂ ਮੈਂ ਵਿਹਲੀ ਓ ਵਿਹਲੀ ਆ, ਫੇਰ ਤਾਂ ਤੁਸੀਂ ਭਾਵੇਂ ਜਾਂ ਮਰਜ਼ੀ ਪਕਾ ਦਿਓ ਭਾਵੇਂ।
ਅੱਗੇ ਦੇਖ ਲੈ ਜਿਹੜੀਆਂ ਬੇਬਿਆਂ ਦੀ ਪੁਰਾਣੀਆਂ, ਤੜਕੇ ਰੋਟੀ ਲਾ ਕੇ ਵਿੱਚੇ ਤਾਂ ਕਪਾਹ ਚੁਗਣ ਜਾਣਾ, ਵਿੱਚੇ ਕਪਾਹ ਕੱਤਣੀ ਹੈਂ, ਵਿੱਚੇ ਸੰਦੀਆਂ ਦਾ ਕੰਮ।
ਹੂੰ। ਪਹਿਲਾਂ ਚੋਗਦੇ ਹੁੰਦੇ ਸੀ, ਕੱਤਣ ਦਾ ਕੰਮ ਬਾਅਦ ਚ ਹੁੰਦਾ ਸੀ।
ਫੇਰ ਹੱਥ ਨੇ ਕਿੱਲੋ ਡੇਢ ਕਿੱਲੋ ਦਾਣੇ ਭੁੰਨ ਕੇ ਲੈ ਕੇ ਆਉਣੇ। ਹੁਣ ਤਾਂ ਰੋਟੀਆਂ ਹੀ ਨਹੀਂ ਮੁੱਕਦੀਆਂ ਚੁੱਲ੍ਹੇ ਤੇ ਤਾਂ।
ਸੱਚੀ ਗੱਲ ਆ ਵੀ ਹੁਣ ਤਾਂ ਹਨਾ ਵੀ ਸਾਡੀ ਮੇਰੀ ਸੱਸ ਕਹਿੰਦੀ ਹੁੰਦੀ ਸੀ ਵੀ ਅੱਗੇ ਅਸੀਂ ਇੰਨਾ ਕੰਮ ਕਰ ਲੈਂਦੇ ਸੀ, ਵੀ ਤੁਹਾਡੇ ਤਾਂ ਹੁਣ ਆਹ ਗਿੱਲਾ ਪੇਹਣੇ ਨਹੀਂ ਮੁੱਕਦਾ, ਵੀ ਪਹਿਲਾਂ ਝਾੜੂ ਲਾ ਲਿਓ, ਉਦੋਂ ਬਾਅਦ ਪੋਚਾ ਜਿਹਾ ਚੱਕ ਲੈਂਦੀ ਹੋ ਤੁਸੀਂ, ਵੀ ਇਹ ਤੁਹਾਡਾ ਕੰਮ ਨਹੀਂ ਮੁੱਕਦਾ ਹੈਗਾ, ਵੀ ਅਸੀਂ ਇੰਨਾ ਇੰਨਾ ਕੰਮ ਕਰ ਲਏ। ਉਦੋਂ ਕੰਮ ਵੀ ਉਹੀ ਹੁੰਦੇ ਸੀ। ਹੁਣ ਪਹਿਲੀ ਗੱਲ ਤਾਂ ਫੋਨ ਆ, ਬੰਦਾ ਇੱਕ ਘੰਟਾ ਫੋਨ ਦੀ ਚੌਂਕੀ ਭਰਦਾ ਹੀ ਭਰਦਾ, ਚਾਹੇ ਉਹ ਸੋਸ਼ਲ ਮੀਡੀਆ ਤੇ ਕੰਮ ਕਰਦਾ ਚਾਹੇ ਨਹੀਂ ਕਰਦਾ। ਉਹ ਪੱਕਾ ਉਹ ਉਹ ਸਵੇਰੇ ਉੱਠ ਕੇ ਵੀ ਪੰਜ ਦਸ ਮਿੰਟ ਲਾਊਗਾ ਤੇ ਫਿਰ ਜਦੋਂ ਚਾਹ ਪਾਣੀ ਪੀਣ ਬੈਠਣਾ ਫਿਰ ਵੀ ਉਹਦੇ ਹੱਥ 'ਚ ਫੋਨ ਹੁੰਦਾ ਹੀ ਹੁੰਦਾ।
ਜੇ ਕਿਤੇ ਚੋਭਾ ਲੱਗ ਗਿਆ ਫਿਰ ਟੱਲੀ ਖੜਕਾ ਕੇ ਗਾਹਾਂ ਦੀ ਗੱਲ ਕਰਦਾ।
ਹਾਂ, ਫੇਰ ਅਗਲੇ ਦੇ ਚਾਹ ਚਾਹ ਚਾ ਹਲਕ 'ਚ ਥੱਲੇ ਹੋਵੇ ਚਾਹੇ ਨਾ ਹੋਵੇ, ਫਿਰ ਗਾਹਾਂ ਵੀ ਟੱਲੀ ਲਾਉਣੀ ਆ ਹਨਾ ਛੇ ਵਜੇ ਨੂੰ। ਤੇ ਨਹੀਂ ਭਾਈ, ਕਈ ਬੰਦਿਆਂ ਨੂੰ ਤਾਂ ਜ਼ਰੂਰੀ ਕੰਮ ਨੇ, ਬੰਦਾ ਛੇ ਵਜੇ ਨੂੰ ਉੱਠ ਕੇ ਕਮੈਂਟ ਵੀ ਟੈਪ ਕਰਨਾ ਹੁੰਦਾ ਹਨਾ, ਵੀ ਚੇਪਣਾ ਹੁੰਦਾ, ਫਿਰ ਮੈਂ ਗਾਹਾਂ ਜਾ ਕੇ ਬੱਸ ਵੀ ਫੜਨੀ ਆ, ਪਹਿਲਾਂ ਕਮੈਂਟ ਤਾਂ ਚੇਪਦਾ ਘਰੇ ਬੈਠੇ ਬੈਠੇ ਹੈ। ਵੀ ਗੱਲ ਇਹ ਆ ਵੀ ਉਦੋਂ ਕੰਮੇ ਹੀ ਉਦਾਂ ਦੇ ਹੁੰਦੇ ਸੀ ਆਪਣੀਆਂ ਮੰਮੀਆਂ ਸਮੇਂ, ਤੇ ਪਤਾ ਨਹੀਂ ਸਮਝ ਨਹੀਂ ਵੀ ਸਾਡੀ ਮੰਮੀ ਦਾ ਵੀ ਸੁਭਾਅ ਇਹੀ ਹੁੰਦਾ ਸੀ ਜਦ ਅਸੀਂ ਸਕੂਲੇ ਜਾਂਦੇ ਸੀ।
ਅੱਗੇ ਤਾਂ ਅੱਜ ਹਜ਼ਾਰ ਫੜ ਕੇ ਲੈਣੇ ਲੈ ਜਾ, ਕਿੱਲੋ ਮੱਕੀ ਚ ਬਣਾ ਲਿਆ।
ਹੁਣ ਕਿੱਥੇ ਹਜ਼ਾਰ ਆਉਣਾ, ਇਹ ਉੱਥੇ ਤੱਕ ਨਹੀਂ, ਗੇਟੋਂ ਬਾਹਰ ਨਹੀਂ ਕਰ ਵੀ ਨਹੀਂ ਸਕਦੇ ਭਾਈ, ਸਮੇਂ ਨਹੀਂ ਹੈਗੇ।
ਹੁਣ ਗੱਲ।
ਤੇ ਮੇਰੇ ਮੰਮੀ ਵੀ ਐਂ ਕਰਦੇ ਹੁੰਦੇ ਸੀ ਪਹਿਲਾਂ ਸਾਰਾ, ਮਤਲਬ ਸਾਡੇ ਘਰੇ ਹੁੰਦੇ ਹੁੰਦੇ ਉਹਨਾਂ ਨੇ ਹਨਾ ਜਿੰਨਾ ਵੀ ਪਸ਼ੂਆਂ ਦਾ ਕੰਮ ਹੋਣਾ ਉਹ ਕਰ ਲੈਣਾ। ਤੇ ਮੈਨੂੰ ਯਾਦ ਆ ਵੀ ਮੈਂ ਮੰਮੀ ਨੂੰ ਚੁੱਲ੍ਹੇ ਦੇ ਉੱਪਰ ਸਾਰੀ ਚੀਜ਼ ਪਹੁੰਚਦੀ ਕਰ ਦੇਣੀ, ਤੇ ਫਿਰ ਮੰਮੀ ਨੇ ਆ ਕੇ ਹਨਾ, ਜਿਵੇਂ ਹੁਣ ਗਰਮੀ ਦਾ ਮਹੀਨਾ ਪਸ਼ੂ ਨਵਾਏ ਨੇ ਤਾਂ ਨਵਾ ਕੇ ਆ ਕੇ ਆਪ ਨਹਾ ਕੇ ਬਸ ਡਾਇਰੈਕਟ ਰੋਟੀ ਬਣਾਉਣੀ ਤੇ ਸਾਨੂੰ ਖਿਲਾ ਦੇਣੀ ਤੇ ਸਾਡੇ ਟਿਫਨਾਂ ਦੇ ਵਿੱਚ ਪਾ ਦੇਣੀ, ਅਸੀਂ ਸਕੂਲ ਚਲੇ ਜਾਣਾ ਹਨਾ। ਤੇ ਉਸ ਤੋਂ ਬਾਅਦ ਦਾ ਕੰਮ ਜਿਹੜਾ ਮੰਮੀ ਦੇ ਹਿੱਸੇ ਆਉਂਦਾ, ਮੰਮੀ ਨੇ ਉਹ ਕਰ ਲੈਣਾ, ਬਾਕੀ ਆਪਾਂ ਆ ਕੇ ਸਕੂਲੋਂ ਆਪ ਕਰ ਲੈਣਾ, ਹਨਾ। ਸ਼ਾਮ ਦੀਆਂ ਧਾਰਾਂ ਧੂਰਾਂ ਮੈਂ ਮੈਂ ਛੇਵੀਂ 'ਚ ਪੜ੍ਹਦੀ ਸੀ ਜਦੀ ਮੈਂ ਧਾਰਾਂ ਚੋਣ ਲੱਗ ਗਈ। ਤੇ ਹੁਣ ਹੁਣ ਬੱਚਿਆਂ ਨੂੰ ਕੀ ਕੰਮ ਆ, ਉੱਠੇ ਪਹਿਲਾਂ ਤਾਂ ਮਿੰਨਤਾਂ ਤਰਲਿਆਂ ਨਾਲ ਉੱਠਦੇ। ਮੇਰਾ ਜੁਝਾਰ ਆ ਪਹਿਲੀ ਹਾਕ ਤੇ ਉੱਠ ਖੜਦਾ, ਤੇ ਮੇਰੇ ਵਾਲਾ ਬੜਾ ਤਾਂ ਨਾ ਇੰਨੀਆਂ ਮਿੰਨਤਾਂ ਕਰਾਉਂਦਾ ਭਾਈ। ਇਹਦਾ ਮੈਂ ਹੁਣ ਕਿਹਾ ਵੀ ਕੱਲ੍ਹ ਨੂੰ ਮੈਂ ਤੇਰਾ ਕੱਲ੍ਹ ਨੂੰ ਤੇਰਾ ਜੂੜ ਵੱਢੂ, ਕੱਲ੍ਹ ਤੇਰੇ ਪਰੌਂਠੇ ਜਿਹੜੇ ਤੇਰੇ ਤਿੰਨ ਪਰੌਂਠੇ ਖਾਣੇ ਨੇ, ਵੀ ਮੈਂ ਸਵੇਰੇ ਹੀ ਸੱਤ ਵਜੇ ਬਣਾ ਕੇ ਰੱਖ ਦੇਣੇ, ਇੱਕ ਦਿਨ ਨਹੀਂ ਖਾਏਗਾ, ਦੋ ਦਿਨ ਨਹੀਂ ਖਾਏਗਾ, ਤੀਜੇ ਦਿਨ ਤਾਂ ਖਾਏਗਾ ਹੀ ਖਾਏਗਾ। ਕਹਿੰਦਾ ਹੈਗੇ ਬ੍ਰੈਡ, ਆਪਾਂ ਬ੍ਰੈਡ ਖਾ ਲਾਂਗੇ ਲਿਆ ਕੇ।
ਮੈਂ ਕਰੋ ਉਹ ਚ ਲਪੇਟ ਦਾਂਗੇ।
ਜੀ ਚ ਮਰਜ਼ੀ ਲਵੇਟਦੇ ਨੇ, ਰੋਟੀ ਨਹੀਂ ਖਾਣੀ। ਫਿਰ ਇਹ ਖਾਂਦਾ ਨਹੀਂ ਹੈਗਾ, ਮੈਨੂੰ ਫਿਰ ਐਂ ਰਹਿੰਦਾ ਵੀ ਰੋਟੀ ਨਹੀਂ ਖਾਂਦਾ। ਵੀ ਤੁਹਾਡੇ ਵੀ ਘਰ ਦੇ ਵਿੱਚ ਹੁੰਦਾ ਕੋਈ ਇੱਕ ਬੰਦਾ ਇਦਾਂ ਦਾ? ਭੈਣੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਇਸ ਗੱਲ ਦਾ ਹੱਲ ਵੀ ਮੈਂ ਕੀ ਕਰਾਂ।
ਉਹ ਸਭ ਦੇ ਇਹੀ ਕੁਛ।
ਫਿਰ ਤੇ ਹੁਣ ਚਾਹੇ ਦੋ ਰੋਟੀਆਂ ਬਣਾਉਣੀਆਂ, ਚਾਹੇ ਇੱਕ ਰੋਟੀ ਬਣਾਉਣੀ ਆ, ਓਨਾ ਹੀ ਡਾਂਸ ਦੁਬਾਰਾ ਕਰਨਾ ਪੈਂਦਾ, ਚੱਕਲਾ ਵੇਲਣਾ ਵੀ ਚੱਕਣਾ ਪੈਂਦਾ, ਹਨਾ, ਦੁਬਾਰਾ ਰਸੋਈ 'ਚ ਪੋਚਾ ਵੀ ਲਾਉਣਾ ਪੈਂਦਾ, ਆਟਾ ਖਿਲਰਦਾ ਵੀ, ਸਿਸਟਮ ਤਾਂ ਉਲਟਾ ਹੀ ਹੋ ਜਾਂਦਾ। ਚਲੋ
ਗੈਸ ਭਖਿਆ ਆ, ਬੇਕਰਮ ਕਰਨਾ ਪੈਂਦਾ।
ਹਾਂ, ਕਿੰਨਾ ਗੈਸ ਲਾਉਂਦੇ ਆ ਅਸੀਂ, ਸਾਡਾ ਡੇਢ ਮਹੀਨਾ ਸਿਲੰਡਰ ਜਾਂਦਾ, ਚਾਰ ਜਾਣੇ ਆ ਅਸੀਂ।
ਕਿੰਨਾ ਗੈਸ ਲਾਉਂਦੇ? ਮਹੀਨਾ ਹੀ ਜਾਂਦਾ।
ਹੈਂ,
ਨਹੀਂ, ਪੈਸੇ ਕਾਹਦੇ ਖਾਤਰ ਕਮਾਉਣੇ ਆ?
ਕਮਾਉਂਦੇ ਕਾਹਦੀ, ਉਹ ਕਹਿੰਦਾ ਕਹਿੰਦਾ ਕਮਾਉਂਦੇ ਕਾਹਦੀ ਖਾਤਰ ਰੋਟੀ।
ਰੋਟੀ ਟਾਈਮ ਨਾ ਕਦੇ। ਅੱਜ ਦੇ ਲੈ ਇਹਨੂੰ ਸਾਂਝੀ ਦਿਖਾਇਆ, ਦੂਜੀ ਵਾਰ ਰੋਟੀ ਖਾਣ ਜਾਂਦੇ ਹੁੰਦੇ।
ਮੈਂ ਬਾਰਾਂ ਵਜੇ ਰੋਟੀ ਮੈਂ ਬਾਰਾਂ ਵਜੇ ਰੋਟੀ ਬਣਾਉਂਦੀ, ਇਹ ਬਾਹਰ ਖੜਾ, ਮੈਨੂੰ ਪਤਾ ਇਹ ਚੀਨੀ ਵਾਲੇ ਪਰੌਂਠੇ ਖਾਂਦਾ ਹਨਾ, ਤੇ ਮੈਨੂੰ ਪਤਾ ਸੀ ਵੀ ਇਹਨੇ ਕੱਲ ਵੀ ਖਾਧੇ ਮੀਂਹ ਪੈਂਦੇ ਦੇ ਵਿੱਚ। ਮੈਨੂੰ ਕਰਦਾ ਫਿਰ ਇਹ ਵੀ ਅੱਜ ਹਨਾ ਮੰਮੀ ਮੀਂਹ ਪੈਂਦਾ ਵੀ ਤੂੰ ਪਰੌਂਠੇ ਬਣਾ ਉਹਦੇ ਵਾਲੇ ਪਿਆਜ਼ਾਂ ਵਾਲੇ। ਮੈਂ ਕਿਹਾ ਵੀ ਕੱਲ ਪਰਸੋਂ ਤਾਂ ਖਾਧੇ ਆ ਪਿਆਜ਼ਾਂ ਵਾਲੇ, ਮੈਂ ਨਹੀਂ ਬਣਾਉਣੇ, ਵੀ ਤੂੰ ਸਿੰਪਲ ਖਾ ਲੈ। ਫਿਰ ਇਹ ਕਹਿੰਦਾ ਨਹੀਂ ਨਹੀਂ ਚੀਨੀ ਵਾਲੇ। ਫੇਰ ਅੱਜ ਵੀ ਹਨਾ ਮੈਂ ਨੂਣ ਵਾਲੀ ਡੱਬੀ ਚੱਕੀ ਵੀ ਨੂਣ ਪਾ ਕੇ ਬਣਾ ਦਿੰਦੀ ਆ ਪਰੌਂਠੇ, ਮੈਂ ਰੱਖਤੀ। ਮੈਂ ਕਿਹਾ ਕਾਹਨੂੰ ਹਨਾ ਵੀ ਮਾਂ ਹਨਾ ਕਾਹਨੂੰ ਬੇਈਮਾਨੀ ਜੀ ਕਰਨੀ ਆਪਦੇ ਜਵਾਕ ਨਾਲੇ, ਮਾਂ ਬੇਈਮਾਨੀ ਕਰਦੀ ਸੋਹਣੀ ਲੱਗਦੀ ਆ ਹਨਾ, ਚੰਗੀ ਵੀ ਨਹੀਂ ਲੱਗਦੀ। ਤੇ ਮੈਂ ਚੱਕਿਆ ਚੀਨੀ ਵਾਲਾ ਡੱਬਾ, ਮੈਂ ਚੀਨੀ ਵਾਲੇ ਪਰੌਂਠੇ ਪਕਾ ਦੇ। ਜਦ ਨੂੰ ਇਹ ਆ ਗਿਆ, ਕਰਤਾ ਉਹੀ ਕੰਮ, ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਪਰੌਂਠੇ ਪਕਾ ਕੇ ਵੜਤਾ ਬਾਹਰ। ਮੈਂ ਕੁਛ ਨਹੀਂ ਬੋਲੀ, ਇਹ ਬਾਹਰੋਂ ਰੌਲਾ ਪਾਵੇ, ਆ ਚੀਨੀ ਵਾਲੇ ਪਕਾ ਦੀ ਹੁਣ, ਚੀਨੀ ਵਾਲੇ ਮੰਮੀ ਚੀਨੀ ਵਾਲੇ। ਮੈਂ ਕਿਹਾ ਨਹੀਂ ਮੇਰੇ ਤੋਂ ਨਹੀਂ ਪੱਕਦੇ ਚੀਨੀ ਵਾਲੇ ਤੇਰੇ ਪਰੌਂਠੇ, ਵੀ ਜਿਹੜੇ ਬਣੇ ਪਏ ਨੇ ਉਹੀ ਖਾ ਲਾ। ਜਦ ਇਹਨੇ ਖੋਲਿਆ ਰੋਟੀ ਵਾਲਾ ਡੱਬਾ, ਫੇਰ ਫੇਰ ਤਾਂ ਕੀ ਹੋਇਆ, ਪਰ ਕੀ ਮਿਲਿਆ?
ਆਹ ਬੜਾ ਹੀ ਨਜ਼ਾਰਾ ਹੀ ਆ ਗਿਆ।
ਆਏ ਨਜ਼ਾਰਾ ਹੀ ਆ ਗਿਆ। ਕੀ ਮਿਲਿਆ? ਸਰਪ੍ਰਾਈਜ਼ ਮਿਲ ਗਿਆ। ਕਹਿੰਦਾ ਕਹਿੰਦਾ ਸਰਪ੍ਰਾਈਜ਼ ਮਿਲ ਗਿਆ। ਮੈਂ ਲੋਕਾਂ ਦੀਆਂ ਮੰਮੀਆਂ ਕਦੇ ਕਦੇ ਦਿੰਦੀ ਆ, ਮੈਂ ਰੋਜ਼ ਦਿੰਦੀ ਆ।
ਭਈਆ ਵੀ ਭਈਆ ਵੀ ਇਹਦੇ ਨਾਲ ਦਾ ਨਿਕਲਿਆ, ਕਹਿੰਦਾ ਮੈਂ ਦੀ ਸੁਬਾ ਕੀ ਰੋਟੀ ਨਹੀਂ ਖਾਧੀ।
ਕਿਹੜਾ ਭਈਆ?
ਪਾਕੇ ਕਾ
ਸੁਬਾਹ ਦੀ ਰੋਟੀ ਉਹਨੇ ਭਈਏ ਭਈਆ ਬਾਰਾਂ ਵਜੇ ਤੱਕ ਭੁੱਖਾ ਕਿਵੇਂ ਰਹਿ ਗਿਆ?
ਉੱਤੇ ਖਾ ਲਿਆ ਉਹਨੂੰ ਅੰਬ ਸੀਗੇ।
ਚੱਲ ਅੰਬਾ, ਹਾਂ ਅੰਬਾਂ ਦਾ ਬੂਟਾ ਹੈਗਾ। ਨਾਲੇ ਐਡੀ ਦੂਰ ਰੋਟੀ ਲੈ ਕੇ ਕੌਣ ਆਉਂਦਾ, ਉਹਨਾਂ ਦਾ ਘਰ ਤਾਂ ਉਹ ਰਹਿ ਗਿਆ ਜਾ ਕੇ ਕਿੱਥੇ।
ਹਾਂ, ਉਹ ਮੁੰਡਾ ਬਹੁਤ ਮੇਰਾ ਰਾਹ ਵੱਧ ਖਰਾਬ।
ਕਿਹਦੇ ਪਿੱਛੇ ਰੋਟੀ ਲੈ ਕੇ ਆਉਣੀ ਸੀ। ਚਲੋ ਮੈਂ ਤਾਂ ਕੱਪੜੇ ਧੋਣ ਚੱਲੀ, ਜਾਨੂੰ ਜਿਹਾਰ ਨੇ ਆ ਜਾਣਾ, ਜਿਹਾਰ ਦੇ ਆਏ ਤੇ ਆਪਾਂ ਦੇਖਦੇ ਆਂ, ਚੱਲਦੇ ਆਂ ਕਿਤੇ, ਤੁਹਾਨੂੰ ਵੀ ਸਰਪ੍ਰਾਈਜ਼ ਦਿੰਨੇ ਆ, ਠੀਕ ਆ? ਚਲੋ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ ਤੇ video like and share hype ਜ਼ਰੂਰ ਕਰ ਦਿਆ ਕਰੋ, ਠੀਕ ਆ ਜੀ? ਲਾਈਕ ਲਾਈਕ ਆਪਣਾ ਪਿਆਰਾ ਜਿਹਾ ਜ਼ਰੂਰ ਦਿਓ।
ਚੀਜ਼ਾਂ ਖਾਣਾ, ਤੁਸੀਂ ਸਾਰੇ ਕਮੈਂਟ ਕਰਕੇ ਦੱਸੋ ਮੈਂ ਬਾਹਰਲੀ ਕੋਈ ਚੀਜ਼ ਖਾਣਾ? ਤਾਂ ਸਾਰੇ ਪੈਸੇ ਮੋੜ ਦਿੰਦਾ ਜਿੰਨੇ ਘਰ।
ਇਹ ਬਿਜਲੀ ਦੀ
ਦੋ ਨੋਟ ਦੇ ਲੈਣੇ।
ਆ, ਮੈਨੂੰ ਵੀ ਦੇ ਦੇ ਥੋੜੇ ਜਿਹੇ
ਨਾ ਨਾ, ਇਹ ਇੱਧਰ ਨਹੀਂ ਰਹਿੰਦੇ ਸਾਰੇ ਹੀ।
ਆ, ਮੈਨੂੰ ਵੀ ਤਾਂ ਪੈਸੇ ਵੰਡਣ ਲੱਗੇ ਤੇ ਮੈਨੂੰ ਵੀ ਦੇ ਦੇ, ਆ ਦੇ ਦੇ।
ਲਾ ਲਿਆ।
ਆ ਦੇਖ ਲਓ, ਮੈਨੂੰ ਪੈਸੇ ਨਹੀਂ ਦਿੰਦੇ ਹੈਗੇ। ਦੇ ਦੇ ਥੋੜੇ ਜਿਹੇ ਤਾਂ ਦੇ ਦੇ।
ਹਾਂ, ਦੇ ਦੇ ਦਸ ਦਸ ਵੀ ਇੱਧਰ।
ਦੇ ਹੁਣ ਦੇਖਿਆ ਦੇਖ ਸਾਰਿਆਂ ਨੂੰ ਬੜਾ ਨੋਟ ਜਿਹੜਾ ਪਰਸ ਚ ਹੋਊਗਾ ਨਾ ਦੇ ਦੇ, ਉਹ ਆਉਣ ਦੇ। ਸਾਰਿਆਂ ਨੂੰ ਬੜਾ ਨੋਟ ਮਿਲਿਆ ਮੈਨੂੰ ਜਿਹੜਾ ਪਰਸ ਸੀਗਾ।
ਹਾਏ, ਇਹਨੂੰ ਕਿਉਂ ਕਰਤੇ? ਹਾਏ, ਇਹਨੂੰ ਕਿਉਂ? ਇਹਨੂੰ ਤਾਂ ਕੋਈ ਯਾਦ ਆ ਗਿਆ।
ਆ ਇੱਕ ਦਿਨ ਇੱਕ ਫੜੋ, ਮੇਰੇ ਕੋਲ ਤਾਂ ਹੈਗੇ ਆ।
ਬਹੁਤ ਮਿਰਚ ਇੰਨਾ ਕੋ ਇਹਨੂੰ ਕਿਉਂ ਕਰਤੇ?
ਇੱਕ ਇੱਕ ਦਿਨ ਆਪਣੀ ਵੀਡੀਓ ਤੇ ਨਾ ਇੱਕ ਕੋਈ ਆਪਣਾ ਵਿਊਅਰਸ ਉਹ ਕਰ ਗਿਆ, ਕੀ ਕਹਿੰਦੇ ਹੁੰਦੇ ਆ, ਸੁਪਰ thanks ਕਰ ਗਏ ਹਨਾ।
ਉਹਦਾ ਪਰਚ ਪੈਨ ਲੈ ਕੇ ਆ, ਤੇ ਜਾ ਕੇ ਲੈ ਕੇ
ਲਿਖ ਕੇ ਕੀ ਕਰਨਾ?
ਸੁਪਰ thanks ਦੇ ਵਿੱਚ ਤੁਹਾਨੂੰ ਵੀ ਪਤਾ ਹੀ ਹੈ ਵੀ ਕੀ ਹੁੰਦਾ ਸੁਪਰ thanks ਦੇ ਵਿੱਚ ਹਨਾ। ਤੇ ਉਹ ਜਿਹੜੀ ਆਪਣੀ ਕਮੈਂਟਰ ਆ, ਉਹ ਆ ਕੇ ਕਹਿੰਦੀ, ਹਾਏ ਕਿਸੇ ਗਰੀਬ ਨੂੰ ਦੇ ਦਿੰਦੇ, ਹਾਏ ਭਰਾਵਾ ਇਹਨੂੰ ਕਾਹਤੇ ਦੇ ਤੇ ਉਹਨੂੰ ਦੇ ਦਿੰਦਾ, ਅੱਡੇ 'ਚ ਖੜ ਜਾ ਕਿਤੇ।
ਗਰੀਬ ਏ ਉਹ ਕੰਜਰ ਨੂੰ ਪਤਾ।
ਵੀ ਮੈਂ ਕਿਹੜਾ ਮੰਗਿਆ ਹਨਾ, ਵੀ ਅਗਲੇ ਨੇ ਆਪਦੀ ਖੁਸ਼ੀ ਨਾਲ ਸੁਪਰ thanks ਕੀਤਾ, ਆਪਾਂ ਥੋੜੀ ਕਿਹਾ ਅਗਲੇ ਨੂੰ ਹਨਾ ਵੀ ਆਪਾਂ, ਮੈਂ ਤਾਂ ਕਦੇ ਵੀਡੀਓ 'ਚ ਕਿਹਾ ਵੀ ਨਹੀਂ ਹੈਗਾ ਵੀ ਸੁਪਰ thanks ਕਰੋ ਹਨਾ। ਚਲੋ ਵਾਹਿਗੁਰੂ ਆਪਦੀ ਕਮਾਈ ਉਹ ਦੇਵੇ ਆਪਾਂ ਨੂੰ ਤਾਂ।
ਲਓ ਜੀ,
ਤੇ ਆਪਾਂ ਚੱਲੇ, ਜੁਝਾਰ ਦਾ ਕੈਨਸਲ ਕਰਤਾ ਆ ਬੰਦੇ ਨੇ, ਜੁਝਾਰ ਨੂੰ ਲੈ ਕੇ ਨਹੀਂ ਚੱਲਿਆ। ਕੋਈ ਗੱਲ ਨਹੀਂ, ਜਿੱਦਣ ਇਹਦੀ ਵਾਰੀ ਆਉਣੀ ਹੈ ਇਹਨੂੰ ਵੀ ਮੈਂ ਘਰੇ ਛੱਡ ਕੇ ਜਾਣਾ। ਜੇ ਹੁਣ ਉਹਨਾਂ ਨੇ ਕਿਹਾ।
ਅੱਜ ਤਾਂ ਡੈਡੀ ਦਿਲ ਖੁਸ਼।